ਜਦੋਂ ਰਾਜਨੀਤਿਕ ਲੋਕ ਪ੍ਰਚਾਰ ਕਰਦੇ ਨੇ, ਚੋਣ ਪ੍ਰਚਾਰ ਜਲਸੇ ਨੂੰ ਜਾ ਕੇ, ਪਰ ਕਈ ਗੱਲਾਂ ਇੱਕ ਦੂਸਰੇ ਦੇ ਪ੍ਰਤੀ ਬੋਲੀਆਂ ਜ਼ਰੂਰ ਜਾਂਦੀਆਂ ਨੇ, ਪਰ ਜਾਤਿਕ ਤੌਰ ਤੇ ਸ਼ਬਦ ਨਹੀਂ ਬੋਲਣੇ ਚਾਹੀਦੇ। ਕੋਈ ਵੀ ਰਾਜਨੀਤਿਕ ਹੋਵੇ, ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ। ਚਲੋ ਜਦੋਂ ਇਲੈਕਸ਼ਨ ਦਾ ਦੌਰ ਹੁੰਦਾ, ਚਲੋ ਇੱਕ ਦੂਸਰੀ ਪਾਰਟੀਆਂ ਪ੍ਰਤੀ ਤਾਂ ਜ਼ਰੂਰ ਬੋਲਦੇ ਦੇਖੇ ਗਏ ਨੇ, ਪਰ ਉਮੀਦਵਾਰ ਹੋਣ, ਚਾਹੇ ਵਿਧਾਇਕ ਹੋਣ, ਚਾਹੇ ਸਾਬਕਾ ਵਿਧਾਇਕ ਹੋਣ, ਚਾਹੇ ਸਾਬਕਾ ਮੰਤਰੀ ਹੋਣ, ਕਿਸੇ ਦੀ ਸ਼ਾਨ ਦੇ ਖਿਲਾਫ ਕਿਸੇ ਨੂੰ ਉੱਚਾ ਨੀਵਾਂ ਸ਼ਬਦ ਨਹੀਂ ਬੋਲਣਾ ਚਾਹੀਦਾ ਜੋ ਕਿਸੇ ਨੂੰ ਕੋਈ ਠੇਸ ਪਹੁੰਚਾਵੇ। ਪਰ ਮੱਖਣ ਸਿੰਘ ਲਾਲਕਾ ਨੇ ਕੋਈ ਕਸਰ ਨਹੀਂ ਛੱਡੀ। ਨਾਭਾ ਦੇ ਵਿਧਾਇਕ ਨੇ, ਲੋਕਾਂ ਦੇ ਚੁਣੇ ਹੋਏ ਵਿਧਾਇਕ ਨੇ, ਲੋਕਾਂ ਨੇ ਵੋਟਾਂ ਪਾ ਕੇ ਚੁਣੇ ਨੇ, ਕੋਈ ਜਾਲੀ ਨਹੀਂ ਚੁਣੇ। ਤਾਂ ਜਿਹੜੀ ਇੱਜ਼ਤ ਆ ਉਹ ਵੀ ਨਾਭੇ ਦੀ ਆ, ਜੇ ਬਦਨਾਮੀ ਆ ਤਾਂ ਉਹ ਵੀ ਨਾਭਾ ਹਲਕੇ ਦੀ ਆ। ਸੋਚ ਸਮਝ ਕੇ ਕਿਸੇ ਨੂੰ ਜਵਾਬ ਆ ਕਿਸੇ ਦਾ ਦੇਣਾ ਚਾਹੀਦਾ। ਨਾਭਾ ਦੇ ਵਿਧਾਇਕ ਨਾਲ ਗੱਲਬਾਤ ਕਰਾਂਗੇ, ਇਹ ਕੀ ਜਵਾਬ ਦੇਣਗੇ। ਮੱਖਣ ਸਿੰਘ ਲਾਲਕਾ ਨੇ ਸਭ ਨੂੰ ਸੁਣ ਲਿਆ ਕਿਸ ਤਰ੍ਹਾਂ ਉਹ ਸ਼ਬਦ ਅਸੀਂ ਨਹੀਂ ਬੋਲ ਸਕਦੇ ਜੋ ਉਹ ਬੋਲ ਰਹੇ ਨੇ। ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਦੇਖਦੇ ਹੋ Mla ਸਾਹਿਬ, ਲੋਕਾਂ ਨੇ ਚੁਣਿਆ ਤੁਹਾਨੂੰ, ਮੱਖਣ ਸਿੰਘ ਲਾਲਕਾ ਨੇ ਥੋੜ੍ਹਾ ਚੁਣਿਆ, ਇਸ ਤਰ੍ਹਾਂ ਦੇ ਸ਼ਬਦ ਨੇ ਜਿਹੜੇ ਤੁਹਾਡੇ ਪ੍ਰਤੀ ਬੋਲ ਰਹੇ ਨੇ ਉਹ?
ਦੇਖੋ, ਇੱਥੋਂ ਪਤਾ ਲੱਗਦਾ ਕਿ ਇਹਨਾਂ ਨੂੰ ਹੁਣ ਤੱਕ Mla ਦੀ ਟਿਕਟ ਕਿਉਂ ਨਹੀਂ ਮਿਲੀ ਜੀ। ਉਹਨਾਂ ਨੂੰ ਮਰਿਆਦਾ ਹੀ ਨਹੀਂ ਪਤਾ ਜੀ ਕਿ ਕਿਸੇ ਚੁਣੇ ਹੋਏ ਨੁਮਾਇੰਦੇ, ਕਿਸੇ ਚੁਣੇ ਹੋਏ Mla ਪ੍ਰਤੀ ਆਪਾਂ ਕਿਵੇਂ ਬੋਲਣਾ, ਕਿਸੇ ਵੀ ਭਾਵੇਂ ਆਪਣੇ ਤੋਂ ਕੋਈ ਉਮਰ ਦਾ ਵੱਡਾ ਕੋਈ ਚੁਣਿਆ ਹੈ ਨਹੀਂ ਵੀ, ਕਿ ਉਹਦੇ ਨਾਲ ਗੱਲ ਕਿਵੇਂ ਕਰਨੀ, ਕਿਉਂਕਿ ਜਿਹੜਾ ਸਾਡਾ ਸੁਭਾਅ ਤੇ ਸਾਡੀ ਜਿਹੜਾ ਸਾਡਾ ਪਿਛੋਕੜ ਹੁੰਦਾ ਨਾ ਖਾਨਦਾਨੀ, ਇੱਥੋਂ ਪਤਾ ਲੱਗ ਜਾਂਦਾ। ਕੱਲ੍ਹ ਉਹਨਾਂ ਨੇ ਕਿਹਾ ਕਿ ਮੀਡੀਆ ਦੇ ਵਿੱਚ ਕਿ ਜੀ ਇੱਕ ਨਚਾਰ ਜਿਹਾ ਤੁਰਿਆ ਫਿਰਦਾ ਦੇਵਮਾਨ, ਉਹਨੂੰ ਕੋਈ ਪੁੱਛਣ ਵਾਲਾ ਹੋਵੇ ਕਿ ਵੀ ਇਹ ਕੋਈ ਜ਼ੁਬਾਨ ਹੈ ਜੀ? ਔਰ ਇਹ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਕਰਨੀਆਂ, ਇਹ ਆਪਣੇ ਆਪ ਦੇ ਵਿੱਚ ਸ਼ੋਭਾ ਨਹੀਂ ਦਿੰਦੀਆਂ। ਔਰ ਬੜੇ ਪੁਰਾਣੇ ਪੋਲੀਟੀਕਲ ਲੋਕ ਨੇ, ਔਰ ਪਿਛਲੇ ਮੈਨੂੰ ਸਾਢੇ ਤਿੰਨ ਸਾਲ ਹੋ ਗਏ Mla ਬਣਿਆ ਨੂੰ, ਅੱਜ ਤੱਕ ਇਹਨਾਂ ਦਾ ਨਾਭੇ ਹਲਕੇ ਦੇ ਵਿੱਚ ਕਿਸੇ ਦੁੱਖ 'ਚ, ਕਿਸੇ ਸੁੱਖ 'ਚ, ਕਿਤੇ ਕੋਈ ਕਿਸੇ ਤਿਉਹਾਰ 'ਤੇ ਕੋਈ ਹੋਲਡਿੰਗ ਨਹੀਂ ਦੇਖਿਆ ਜਿਨ੍ਹਾਂ ਦਾ, ਬਿਲਕੁਲ ਮਨਫੀ ਨੇ ਜੀ ਹਲਕੇ ਦੇ ਵਿੱਚੋਂ। ਸਿਰਫ ਇਲੈਕਸ਼ਨਾਂ ਦੇ ਟਾਈਮ ਆਉਂਦੇ ਆ, ਹੁਣ ਇਲੈਕਸ਼ਨਾਂ ਦੇ ਵਿੱਚ ਘੁੰਮ ਰਹੇ ਆ, ਇਲੈਕਸ਼ਨ ਦਾ ਪ੍ਰਚਾਰ ਖਤਮ ਤੇ ਲਾਲਕਾ ਸਾਹਿਬ ਆਪਣੇ ਕੰਮ ਦੇ ਵਿੱਚ ਮੰਡੀ ਗੋਬਿੰਦਗੜ੍ਹ ਰਹਿੰਦੇ ਨੇ, ਔਰ ਤਾਂ ਨਾਭੇ ਤਾਂ ਰਹਿੰਦੇ ਨੇ ਜੀ ਉਹ। ਤੇ ਇਹ ਜਿਹੜੀ ਮਰਿਆਦਾ ਨਾ ਜੀ, ਇਹ ਰੱਖਣੀ ਬੜੀ ਜ਼ਰੂਰੀ ਆ। ਮੈਂ ਕਦੇ ਉਹਨਾਂ ਦੇ ਪਰਿਵਾਰ ਦੇ ਪ੍ਰਤੀ ਜਾਂ ਉਹਨਾਂ ਪ੍ਰਤੀ, ਠੀਕ ਹੈ ਹਰੇਕ ਦਾ ਆਪਣਾ ਕਰਮ ਹੁੰਦਾ ਹੈ ਨਾ, ਮੁੱਖ ਮੰਤਰੀ ਸਾਹਿਬ ਕਾਮੇਡੀ ਕਰਦੇ ਸੀਗੇ, ਆਰਟਿਸਟ ਸੀਗੇ, ਅੱਜ ਚੀਫ ਮਿਨਿਸਟਰ ਨੇ, ਪਰ ਇੱਕ ਰਿਸਪੈਕਟ ਆ। ਕੋਈ ਬੰਦਾ ਵਪਾਰੀ ਹੈ ਜੀ, ਉਹ ਰਾਜਨੀਤੀ 'ਚ ਆ ਗਿਆ, ਉਹਦੀ ਰਿਸਪੈਕਟ ਆ। ਕੋਈ ਬੰਦਾ ਸਮਾਜ ਸੇਵੀ ਹੈ, ਕੋਈ ਡਾਕਟਰ ਆ, ਕੋਈ ਕੁਛ ਆ, ਉਹ ਰਾਜਨੀਤੀ 'ਚ ਆ ਗਿਆ, ਉਹਨਾਂ ਦੀ ਇੱਕ ਰਿਸਪੈਕਟ ਬਣਦੀ ਹੈ। ਪਰ ਜਿਸ ਬੰਦੇ ਨੇ ਕਦੇ ਸਿਰਫ ਗੱਲੀਂ ਬਾਤੀਂ ਤਾਕਤ ਹੰਢਾਈ ਹੋਵੇ, ਕਦੇ ਇਲੈਕਸ਼ਨ ਲੜ ਕੇ ਨਾ ਕਦੇ ਉਹ ਜਿੱਤੇ ਹੋਣ, ਨਾ ਕਦੇ ਕੋਈ ਵੋਟ ਪਈ ਹੋਵੇ, ਉਹਨਾਂ ਨੂੰ ਕੀ ਪਤਾ ਕਿ ਚੁਣਿਆ ਹੋਇਆ ਨੁਮਾਇੰਦਾ ਕੀ ਹੁੰਦਾ ਜੀ। ਤੇ ਉਹ ਬਿਲਕੁਲ ਜਿਵੇਂ ਹੁੰਦਾ ਨਾ ਜੀ, ਮੱਖਣ ਰਾਮ ਹੈ ਇਹਨਾਂ ਦਾ ਨਾਮ ਜੀ, ਬੇਸਿਕਲੀ ਮੱਖਣ ਰਾਮ ਲਾਲਕਾ। ਤੇ ਮੱਖਣ ਰਾਮ ਲਾਲਕਾ ਜੀ ਜਿਹੜੇ ਆ, ਉਹ ਆਪਣੀ ਜ਼ੁਬਾਨ ਜਿਹੜੀ ਆ ਉੱਤੇ ਕੰਟਰੋਲ ਕਰਨ।
ਔਰ ਇੱਕ ਮੈਂ ਗੱਲ ਹੋਰ ਤੁਹਾਨੂੰ ਕਹਿਣੀ ਚਾਹੁੰਦਾ ਜੀ, ਮੈਂ ਸਾਰੀਆਂ ਮੈਂ ਕਾਸਟਿਜ਼ਮ 'ਚ ਬਲੀਵ ਨਹੀਂ ਕਰਦਾ, ਹਰ ਇੱਕ ਦਾ ਸਤਿਕਾਰ ਕਰਦਾ, ਪਰ ਜਿਹੜਾ ਸਾਡਾ ਬਾਜੀ ਭਾਈਚਾਰਾ ਜੀ, ਉਹਦੇ ਵਿੱਚੋਂ ਮੱਖਣ ਸਿੰਘ ਲਾਲਕਾ ਆਉਂਦੇ ਆ, ਉਹਦੇ ਵਿੱਚੋਂ ਧਰਮਸੋਤ ਜੀ ਆਉਂਦੇ ਆ, ਬਰਿੰਦਰ ਬਿੱਟੂ ਸਾਡਾ ਛੋਟਾ ਭਰਾ ਜੀ, ਉਹ ਵੀ ਇਸੇ ਸਮਾਜ ਦੇ ਵਿੱਚੋਂ ਆਉਂਦੇ ਆ। ਇੱਕੋ ਸਮਾਜ ਦੇ ਵਿੱਚੋਂ ਤਿੰਨ ਨੁਮਾਇੰਦੇ ਜਿਹੜੇ ਆ ਜੀ, ਉਹ ਇੱਥੋਂ ਦੇ ਨਾਭਾ ਹਲਕੇ ਦੇ ਵਿੱਚ ਸਰਗਰਮ ਨੇ। ਰਵਿਦਾਸੀਆ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਹੈ, ਬਾਲਮੀਕ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਹੈ, ਬੀਸੀ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਹੈ, ਜਨਰਲ ਕੈਟਾਗਰੀ ਦੇ ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ ਬੈਠੇ ਨੇ। ਸਭ ਦਾ ਸਾਰਿਆਂ ਦਾ ਇੱਕ ਜਿਹੜਾ ਜੀ ਮਿਲਾ ਕੇ ਇੱਕ ਵਿਧਾਨ ਸਭਾ ਨਾਭਾ ਬਣਦਾ ਜੀ। ਆਪਾਂ ਇੱਕ ਇਸ ਕਿਸਮ ਦੀ ਰਾਜਨੀਤੀ ਦੇ ਵਿੱਚ ਵਿਸ਼ਵਾਸ ਕਰਨਾ ਕਿ ਆਪਾਂ ਕਿਸੇ ਨੂੰ ਚੰਗਾ ਮਾੜਾ ਕਹਿ ਕੇ ਇਹ ਕਹਿਣਾ ਜੀ ਕਿ ਇੱਥੇ ਤੁਰਿਆ ਫਿਰਦਾ ਜੀ, ਤੁਰਿਆ ਫਿਰਦਾ ਦਾ ਮਤਲਬ ਕੀ ਹੁੰਦਾ ਜੀ? ਨਾ ਮੇਰੀ ਡਿਊਟੀ ਹੈ ਜੀ, ਸੰਵਿਧਾਨਕ ਤੌਰ ਤੇ ਹਿੰਦੁਸਤਾਨ ਦਾ ਸੰਵਿਧਾਨ ਇਹ ਰਾਈਟ ਦਿੰਦਾ ਕਿ ਇਲੈਕਸ਼ਨ ਹੁੰਦੀ ਹੈ, ਲੋਕ ਆਪਣਾ ਮਤ ਦਿੰਦੇ ਨੇ, ਮਤ ਦੇ ਮੁਤਾਬਕ ਫੈਸਲਾ ਆਉਂਦਾ, ਫਿਰ ਉਸ ਤੋਂ ਬਾਅਦ ਫਿਰ ਪੰਜ ਸਾਲ ਲਈ Mla ਜਿਹੜਾ ਉਹ ਚੁਣਿਆ ਜਾਂਦਾ ਜੀ। ਇਸ ਕਰਕੇ ਇਹਨਾਂ ਨੂੰ ਕਿਸੇ ਚੀਜ਼ ਦੀ ਗਰਿਮਾ ਦਾ ਪਤਾ ਨਹੀਂ, ਕਿਸੇ ਕਿਸੇ ਮਰਿਆਦਾ ਦਾ ਪਤਾ ਨਹੀਂ, ਕਿਉਂਕਿ ਕਦੇ ਚੁਣ ਕੇ ਆਏ ਨਹੀਂ ਜੀ। ਨਾ ਤਾਂ ਇਹਨਾਂ ਨੇ ਕਦੇ ਲੜੀ ਹੈ ਜੀ ਮੈਂਬਰ ਪੰਚਾਇਤ ਦੀ ਇਲੈਕਸ਼ਨ, ਨਾ ਕਦੇ ਸਰਪੰਚੀ ਦੀ ਇਲੈਕਸ਼ਨ, ਨਾ ਕਦੇ ਇਹਨਾਂ ਨੇ ਲੜੀ ਹੈ ਜੀ ਬਲਾਕ ਸੰਮਤੀ ਦੀ, ਨਾ ਕਦੇ ਜ਼ਿਲ੍ਹਾ ਪ੍ਰੀਸ਼ਦ, ਨਾ Mla ਦੀ ਟਿਕਟ ਤਾਂ ਇਹਨਾਂ ਦੀ ਕੁੰਡਲੀ 'ਚ ਹੈ ਹੀ ਨਹੀਂ ਜੀ।
ਬਿਲਕੁਲ ਮਾਨ ਸਾਹਿਬ, ਸਭ ਤੋਂ ਵੱਡੀ ਗੱਲ ਹੈ, ਜਿਹੜਾ ਅਕਾਲ ਤਖਤ ਸਾਹਿਬ ਦੀ ਮਰਿਆਦਾ ਨਹੀਂ ਰੱਖ ਸਕਦਾ, ਉਹ ਆਮ ਲੋਕਾਂ ਦੀ ਮਰਿਆਦਾ ਕੀ ਰੱਖੂਗਾ?
ਦੇਖੋ, ਇੱਕ ਐਸੀ ਪਾਰਟੀ ਜਿਹੜੀ ਪੰਥਕ ਪਾਰਟੀ ਹੈ, ਜਿਹੜੀ ਸਿੱਖਾਂ ਦੀ ਪਾਰਟੀ ਹੈ, ਉਹਦੇ ਵਿੱਚ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਣ ਵਾਲੇ ਲੋਕ ਨੇ, ਹਨਾ, ਹਰ ਧਰਮ ਦਾ ਸਤਿਕਾਰ ਕਰਨਾ ਚਾਹੀਦਾ। ਅਗਰ ਉਹਨਾਂ ਦੀ ਜ਼ੁਬਾਨ ਇਸ ਕਿਸਮ ਦੀ ਆ, ਮੈਂ ਲਫ਼ਜ਼ ਨਹੀਂ ਕਹਿਣਾ ਚਾਹੁੰਦਾ ਕਿ ਮਤਲਬ ਇੱਕ ਅਨਪੜ੍ਹ ਬੰਦਾ ਜਿਹੜਾ ਇਸ ਕਿਸਮ ਦੀ ਜ਼ੁਬਾਨ ਇਸਤੇਮਾਲ ਕਰ ਰਿਹਾ ਜੀ, ਇਹ ਤਾਂ ਰਾਜਨੀਤੀ ਦੇ ਵਿੱਚ ਫਿੱਟ ਹੀ ਨਹੀਂ ਜੀ ਕਿਤੇ। ਹੁਣ ਪਤਾ ਲੱਗਦਾ, ਜਦੋਂ ਮੇਰੇ ਨਾਲ ਸੀ ਮੈਂ ਉਦੋਂ ਵੀ ਦੇਖਿਆ ਸੀਗਾ ਕਿ ਬੜੀ ਸ਼ਾਰਟ ਟੈਂਪਰ ਨੇ, ਬਹੁਤ ਸਾਰੀਆਂ ਆਡੀਓ ਦੇ ਵਿੱਚ ਗਾਲਾਂ ਕੱਢਦੇ ਲੋਕਾਂ ਨੂੰ ਨਜ਼ਰ ਆਉਂਦੇ ਆ ਜੀ, ਹਨਾ। ਪਿੱਛੇ ਜੇ ਤੁਸੀਂ ਆਡੀਓ ਗਰੁੱਪਾਂ ਦੇ ਵਿੱਚ ਵੀ ਤੁਰੀਆਂ ਫਿਰਦੀਆਂ ਨੇ, ਤੇ ਆਪਣੇ ਸਮੇਂ ਦੇ ਦਰਮਿਆਨ ਇਹਨਾਂ ਨੇ ਬਹੁਤ ਸਾਰੇ ਲੋਕਾਂ ਦੇ ਨਾਲ ਇਹਨਾਂ ਨੇ ਜ਼ਿਆਦਤੀਆਂ ਕੀਤੀਆਂ ਨੇ, ਬਹੁਤ ਸਾਰੇ ਲੋਕਾਂ ਦੇ ਇਹਨਾਂ ਨੇ ਪਰਚੇ ਕਰਾਏ ਹੋਏ ਨੇ, ਔਰ ਉਹੀ ਆਦਤਾਂ ਇਹਨਾਂ ਦੀਆਂ ਹੁਣ ਬਣੀਆਂ ਹੋਈਆਂ ਨੇ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਲਾਲਕਾ ਸਾਹਿਬ, ਤੁਸੀਂ ਵੱਡੇ ਭਰਾ ਹੋ, ਸਤਿਕਾਰਯੋਗ ਹੋ, ਤੁਸੀਂ ਮੇਰੇ ਲਈ ਦੋ ਹਜ਼ਾਰ ਬਾਈ ਦੀ ਇਲੈਕਸ਼ਨ 'ਚ ਪ੍ਰਚਾਰ ਕੀਤਾ, ਮੈਂ ਤੁਹਾਡਾ ਰਿਗਾਰਡ ਕਰਦਾ, ਮੈਂ ਤੁਹਾਡੇ ਪੈਰੀਂ ਹੱਥ ਵੀ ਬੜੀ ਵਾਰੀ ਲਾਏ ਨੇ ਜੀ, ਕਿਉਂਕਿ ਤੁਸੀਂ ਮੇਰੇ ਤੋਂ ਵੱਡੇ ਹੋ ਔਰ ਮੈਂ ਤੁਹਾਡਾ ਸਤਿਕਾਰ ਕਰਦਾ। ਪਰ ਤੁਹਾਡੀ ਇਹ ਜਿਹੜੀ ਜ਼ੁਬਾਨ ਹੈ ਨਾ ਜੀ, ਜਿਹੜਾ ਤੁਸੀਂ ਬੋਲਿਆ ਜੀ, ਇਹੀ ਤੁਹਾਡੇ ਤੇ ਭਾਰੀ ਪੈਣਾ, ਔਰ ਇਹਦਾ ਖਮਿਆਜ਼ਾ ਤੁਹਾਨੂੰ ਇਹ ਹੋਣਾ ਕਿ ਤੁਹਾਡਾ ਜਿਹੜਾ ਇੱਕ ਕੱਦ ਸੀ, ਜੋ ਤੁਸੀਂ ਐਜ ਏ ਲੀਡਰ ਮਾੜਾ ਮੋਟਾ ਕਿਤੇ ਕੋਈ ਬਣਾਇਆ ਸੀ ਲੋਕਾਂ ਚਾਰਾਂ ਦੇ ਵਿੱਚ ਜਾ ਕੇ, ਉਹ ਉਹ ਵੀ ਕਿਤੇ ਨਾ ਕਿਤੇ ਜਿਹੜਾ ਉਹ ਖਤਮ ਹੋ ਜਾਣਾ, ਕਿਉਂਕਿ ਇੱਕ ਇਮਾਨਦਾਰ, ਇੱਕ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੂੰ ਅਗਰ ਤੁਸੀਂ ਇਸ ਤਰ੍ਹਾਂ ਬੋਲੋਗੇ ਤਾਂ ਇਹ ਮੇਰੀ ਤੋਹੀਨ ਨਹੀਂ ਜੀ, ਇਹ ਵਿਧਾਨ ਸਭਾ ਨਾਭਾ ਤੇ ਵਿਧਾਨ ਸਭਾ ਨਾਭਾ ਦੇ ਲੋਕਾਂ ਦੀ ਤੋਹੀਨ ਹੈ ਜੀ।
ਬਿਲਕੁਲ, ਨਾਭਾ ਦੇ ਵਿਧਾਇਕ ਨੇ ਮੱਖਣ ਸਿੰਘ ਲਾਲਕਾ ਨੂੰ ਕੋਈ ਚੈਲੰਜ ਨਹੀਂ ਕੀਤਾ, ਅਪੀਲ ਕੀਤੀ ਆ, ਬੇਨਤੀ ਕੀਤੀ ਆ, ਤੂੰ ਮੇਰਾ ਵੱਡਾ ਭਰਾ, ਮੈਂ ਤੇਰਾ ਸਤਿਕਾਰ ਕਰਦਾ, ਦੋ ਹਜ਼ਾਰ ਬਾਈ ਦੇ ਵਿੱਚ ਤੁਸੀਂ ਮੇਰੇ ਨਾਲ ਡਟ ਕੇ ਪਾਰਟੀ ਦੀ ਮਦਦ ਕੀਤੀ ਆ, ਪਰ ਜਿਹੜੇ ਲਫ਼ਜ਼ ਨੇ ਇਹਨਾਂ ਨੂੰ ਕੰਟਰੋਲ ਕਰੋ, ਕਿਤੇ ਕੱਲ੍ਹ ਨੂੰ ਕਿਤੇ ਹੋਰ ਸਿਆਪਾ ਨਾ ਕੋਈ ਖੜਾ ਹੋ ਜਾਵੇ, ਕਿਤੇ ਕੋਈ ਹੋਰ ਗੱਲ ਦੇਖਣੀ ਪੈ ਜਾਵੇ ਮੱਖਣ ਸਿੰਘ ਲਾਲਕਾ ਨੂੰ। ਆਪਦੀ ਉਸ ਕੰਟਰੋਲ ਰੇਖਾ ਦੇ ਵਿੱਚ ਰਹਿਣਾ ਪੈਂਦਾ। ਜਿਹੜੇ ਰਾਜਨੀਤਿਕ ਲੋਕ ਹੁੰਦੇ ਨੇ, ਬੜੇ ਸੋਚ ਸਮਝ ਕੇ ਲੋਕਾਂ ਦੇ ਵਿੱਚ ਵਿਚਰਦੇ ਨੇ, ਲੋਕਾਂ ਤੋਂ ਕਿਸ ਤਰ੍ਹਾਂ ਵੋਟਾਂ ਮੰਗਣੀਆਂ ਨੇ, ਕਿਸ ਤਰ੍ਹਾਂ ਪ੍ਰਚਾਰ ਕਰਨਾ। ਕਿਸੇ ਨੂੰ ਮਾੜਾ ਝੁਕਾ ਕੇ ਪ੍ਰਚਾਰ ਨਹੀਂ ਕੀਤਾ ਜਾ ਸਕਦਾ, ਕਿਸੇ ਨੂੰ ਮਗਰ ਨਹੀਂ ਲਗਾਇਆ ਲਾਇਆ ਜਾ ਸਕਦਾ, ਕਿਸੇ ਨੂੰ ਨੀਵਾਂ ਝੁਕਾ ਕੇ। ਅਕਾਲ ਪੁਰਖ ਸਾਹਿਬ ਦੀ ਨਿਗਰਾਨੀ ਦੇ ਵਿੱਚ ਉਹਦੀ ਰਜ਼ਾ 'ਚ ਰਹਿਣ ਦੀ ਲੋੜ ਹੁੰਦੀ ਹੈ ਰਾਜਨੀਤਿਕ ਲੋਕਾਂ ਨੂੰ। ਨਾਭਾ ਤੋਂ ਹਰਮੀਤ ਸਿੰਘ ਮਾਨ।